ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਮਹਿਰੋਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 4 ਨਗ ਲੈ ਕੇ ਆਂਦੇ ਆ ਜੀ, ਜਿਨ੍ਹਾਂ ਚੋਂ 2 ਤੋਕੜ ਗੱਬਣ ਚੈੱਕ ਪਾਸ ਆ ਜੀ ਤੇ 2 ਤੋਕੜ ਨੇ ਸਮੇਤ ਬੱਚਾ ਜੀ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਜੈ ਸਿੰਘ ਆ ਜੀ, ਪਿੰਡ ਮਹਿਰੋਂ ਆ, ਤਹਿਸੀਲ ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 98142 99923, 98142 99923।
ਚਾਰ ਨਗ ਆ ਬਾਈ?
ਚਾਰ ਨਗ ਆ ਵੀਰੇ।
ਕਿੱਧਰੋਂ ਸ਼ੁਰੂ ਕਰਕੇ ਜੀ?
ਜਿੱਥੋਂ ਮਰਜ਼ੀ ਗੱਲ ਆ ਵੀਰੇ।
ਸੂਆ ਕਿੰਨਵਾਂ ਜੀ?
ਸੂਆ ਵੀਰੇ ਇਹਦਾ ਪਹਿਲਾ ਸੂਆ ਵਾ।
ਠੀਕ ਹੈ ਜੀ।
ਮਾਲਕਾਂ ਨੇ 6 ਕਿਲੋ ਦੁੱਧ ਦੱਸਿਆ ਆਪਾਂ ਨੂੰ, ਆਪਾਂ 5 ਕਿਲੋ ਕਹਿਣਾ। ਚਵਾਈ ਦੀ ਇੱਕ ਨੰਬਰ ਆ, ਕੱਟੀ ਤੇ ਮਿਲਦੀ ਆ।
ਹੂੰ, ਬੱਚਾ ਮਗਰ ਕੱਟੀ ਆ।
ਇਹਦੇ ਅੱਜ 26 ਦਿਨ AI ਹੋਈ ਨੂੰ ਹੋ ਗਏ ਵੀਰੇ।
ਠੀਕ ਆ।
ਉਹ ਅਗਲਾ ਆਪਦਾ ਤੇ ਮੰਨੇ, ਆਪਾਂ ਨਹੀਂ ਅਗਲੇ ਨੂੰ ਕਹਿੰਦੇ।
ਆ ਮੰਨੇ ਜਾਂ ਨਾ ਮੰਨੇ, ਆਪਾਂ ਦੱਸਤਾ ਕਿਹੜਾ।
ਹਾਂ ਨਾ, ਬੱਚੇ ਤੇ ਮਿਲਦੀ ਦੋਨੇ ਟਾਈਮਾਂ, ਕੱਟੀ ਆ ਵੀਰੇ ਇਹਦੇ, ਮਾਰਦੇ ਕੈਮਰਾ, ਕੱਟੀ ਵੀ ਫੁੱਲ ਚੰਗੀ ਹੈ।
ਚੰਗੀ ਆ ਹਨਾ ਕੱਟੀ, ਕੋਈ ਆਏ ਨਹੀਂ ਬਈ ਮਾੜੀ ਧੀੜੀ ਕੱਟੀ ਆ। ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੱਸਦਾ ਕਿ ਪਹਿਲਾ ਬੱਚਾ ਤੁਹਾਡੇ ਸਾਹਮਣੇ ਆ।
ਹਜੇ ਦੰਦੋਂ ਵੀ 6 ਦੰਦ ਹੀ ਆ ਵੀਰੇ।
ਠੀਕ ਆ, ਸਾਂਭੀ ਨਹੀਂ ਇਹ ਤਾਂ ਕਿਸੇ ਨੇ, ਚੀਜ਼ ਚੰਗੀ ਆ।
ਹਾਂ ਹਾਂ, ਪੂਰੀ ਚੰਗੀ ਹੈ ਯਾਰ ਬਾਈ।
ਜਿਹੜਾ ਨੈਟ ਦੁੱਧ ਤਿਆਰ ਹੋਊਗਾ ਜੀ ਉਹ 5 ਕਿਲੋ ਆ।
ਤੇ ਵੱਡੇ ਬਾਈ ਇੱਕ ਗੱਲ ਆ ਚਵਾਈ ਵੀ ਭਾਵੇਂ ਅਗਲਾ ਜਵਾਕ ਬਹਿ ਜਾ ਬਾਦੇ ਥੱਲੇ, ਐ ਨਹੀਂ ਗੱਲ ਕੋਈ, ਚੋਣ ਬਾਹਲਾ ਚੰਗਾ ਲੱਗਾ ਵੀਰੇ।
ਠੀਕ ਹੈ ਵੀਰੇ, ਠੀਕ ਆ, ਥਣਾਂ ਦੀ ਗਾਰੰਟੀ ਆ ਜੀ।
ਮੈਂ ਕਹਿੰਦਾ ਬਾਈ 101 ਨੰਬਰ ਆ ਚਵਾਈ
ਠੀਕ ਹੈ, 101 ਨੰਬਰ। ਬਾਕੀ ਪਿੱਠ ਪੂੜਾ ਵੀ ਹਨਾ ਸੋਹਣਾ ਸੋਹਣਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੂੜ ਛਾਂਕ ਇਹਦੇ ਭੂਰਾ ਵੀ ਨਹੀਂ। ਬਾਕੀ ਚਮਕ ਦਮਕ ਵਾਲੀ ਹੈ, ਸੰਭੀ ਪਲੀ ਹੈ ਜੀ। ਚਾਰ ਹੀ ਥਣ ਤੇ ਫਾਇਦਾ ਹੋ ਜਾਣਾ ਬਈ, ਬੱਚਾ ਵੀ ਤੁਹਾਨੂੰ ਮਗਰ ਤੇ।
ਵੀਰੇ। ਬਣੀ ਵੀ 26 ਦਿਨਾਂ ਦੀ ਆ, ਨਾਲ ਦੇ ਪਿੰਡੋਂ ਲਈ ਆ ਪਰ ਰਾਮੂ ਵਾਲਿਓ, ਕੋਈ ਕਦੋਂ ਦੂਰੋਂ ਨਹੀਂ ਲਈ ਵੀ ਜੇ ਕਦੋਂ ਆਸੇ ਪਾਸੇ ਲਈ ਹੋਵੇ ਬੰਦਾ ਕਹਿ ਦਿੰਦਾ, ਪਰ ਨਹੀਂ ਅਗਲਾ 1.5-2 ਮਹੀਨੇ ਨਹੀਂ ਕਿਹਾ ਅਗਲੇ ਨੇ।
ਰਾਮੂ ਵਾਲੇ ਬਾਹਲੀ ਦੂਰੋਂ ਨਹੀਂ ਲਈ। ਠੀਕ ਆ। ਸਹੀ ਗੱਲ ਆ ਜੀ, ਪੂਰਾ ਸਮਾਂ ਹੀ ਦੱਸਿਆ ਹੈਗਾ।
ਹਾਂ
ਤੇ ਇਹਦੀ ਕੀਮਤ ਬਾਈ ਜਾਇਜ਼ ਜਿਹੜੇ ਲੈਣੀ ਆ?
ਵੀਰੇ ਯਾਰ ਮੁੱਲ ਤਾਂ ਜਿੰਨਾ ਮਰਜ਼ੀ ਕਰੀ ਜਾਈਏ ਇਹਦਾ, ਬਸ ਦੇਵਾਂਗੇ ਇਹ ਝੋਟੀ ਆਪਾਂ ਵੀਰੇ 62,000 ਰੁਪਏ ਦੀ, ਪਰ 10-12,000 ਦੀ ਵੀਰੇ ਕੱਟੀ ਆ ਮਗਰ।
ਹੂੰ
ਤੂੰ ਵੀ ਆਪ ਵੀ ਸਿਆਣਾ ਵੇਖ ਲੈ ਬਾਈ, ਆਪਾਂ ਕੱਲ ਹੀ ਵੇਚੀਆਂ ਹਜੇ ਕੱਟੀਆਂ, ਇਹ ਦੋ ਨਿੱਕੀਆਂ ਵੇਚੀਆਂ 12-12,000 ਦੀਆਂ ਕੱਟੀਆਂ।
ਹੂੰ ਸਹੀ ਗੱਲ ਆ ਜੀ। ਠੀਕ ਆ, ਠੀਕ ਆ ਜੀ, 62,000 ਦੀ ਦੇ ਦਾਂਗੇ। ਇਹ ਤਾਂ ਹੈਗੀ ਆ 12,000 ਦੀ ਮਗਰ ਕੱਟੀ ਤੇ ਮਗਰ 50 ਹੀ ਰਹਿ ਗਏ।
ਹਾਂ ਬਾਈ ਕੱਟੀ ਜੇ ਕੋਈ ਉਹ ਜਿਹਾ ਰੱਖਣ ਵਾਲਾ ਆ ਗਿਆ 15 ਦੀ ਵੀ, ਇੱਕ ਝੋਟੀ ਦਾ ਮੁੱਲ ਕੋਈ ਨਹੀਂ ਬਾਈ।
50।
ਤੇ ਪਰ ਇੱਕ ਗੱਲ ਹੈਗੀ ਆ, ਮੈਂ ਕਹਿੰਦਾ ਵੀਰੇ ਐ ਪੂਰੀ ਬਣ ਜਾਂਦੀ ਫੁੱਲ।
ਥਣ ਭਾਂਡੇ ਦੀ ਪੂਰੀ ਸਾਫ ਆ। ਠੀਕ ਆ। ਤੇ ਜਿਹੜਾ 2 ਨੰਬਰ ਨਗ ਆ ਵੀਰੇ, ਇਹਦਾ ਸੂਆ ਕਿੰਨਾ ਜੀ?
2 ਨੰਬਰ ਵੀਰੇ ਦੂਜਾ ਸੂਆ, ਤੀਜੇ ਲਈ ਗੱਭਣ ਚੈੱਕ ਪਾਸ ਆ, 3 ਮਹੀਨਿਆਂ ਦੀ ਵੀਰੇ।
ਕਿੰਨੇ ਸਮੇਂ ਦੀ
5-4 ਦਿਨ ਉੱਪਰ ਹੋ ਸਕਦੀ, 5-4 ਦਿਨ ਥੱਲੇ ਹੋ ਸਕਦੀ। ਚੈੱਕ ਡਾਕਟਰ ਪਾਸ ਐਨ 3 ਮਹੀਨੇ ਦੀ ਕਹੂਗਾ।
ਕਰਾ ਕੇ ਲੈ ਕੇ ਜਾਵੇ?
ਹਾਂ ਕਰਾ ਕੇ ਲਿਜਾਵੇ, ਆਪਣੀ ਕਰਾ ਕੇ ਲਿਆਂਦੀ ਅੱਜ।
ਠੀਕ ਆ, ਠੀਕ ਹੈ ਜੀ।
ਹਾਂਜੀ ਦੁੱਧ ਦੇ ਥੱਲੇ ਵੀਰੇ ਮਾਲਕਾਂ ਨੇ ਦੱਸਿਆ ਆਪਾਂ ਨੂੰ 6 6.5 ਕਿਲੋ, ਆਪਾਂ 5 ਕਿਲੋ ਦੱਸਣਾ ਕਰਕੇ ਨਵੀਂ ਆਈ ਆ ਪਸ਼ੂ ਵੀਰੇ, ਆਪਣੇ ਕੋਲ ਆਈ ਆ ਹੁਣੇ ਹੀ।
ਦੁੱਧ ਕਿੰਨਾ ਜੀ? ਮਿਲਦੀ ਕਿਵੇਂ?
ਥੋੜਾ ਚਿਰ ਹੀ ਹੋਇਆ, ਘੰਟਾ ਡੇਢ ਘੰਟਾ ਹੋਇਆ ਇਹਨੂੰ, ਆਪਾਂ ਝੂਠ ਨਹੀਂ ਮਾਰਨਾ।
ਠੀਕ ਆ।
ਇਹ ਨਹੀਂ ਪਤਾ ਥਾਪੀ ਤੇ ਮਿਲੇ, ਇਹ ਨਹੀਂ ਪਤਾ ਟੀਕੇ।
ਠੀਕ ਹੈ, ਤੇ ਮਿਲੇ। ਠੀਕ ਠੀਕ ਆ।
ਉਹਨਾਂ ਦੇ ਘਰੇ ਥਾਪੀ ਤੇ। 2-4 ਦਿਨ ਵੀਰੇ ਜਾ ਕੇ ਕਰਦਾ ਹੀ ਆ ਪਸ਼ੂ, ਗਾਂ ਵਾਲੇ ਘਰੇ ਵੀ ਕਰੂਗਾ ਜੇ ਆਪਾਂ।
ਓਪਰਾ ਕਰੂਗਾ ਹੀ ਯਾਰ।
ਹਾਂ, ਪਰ ਸਾਫ ਸੁਥਰੀ ਵੀਰੇ, ਐਨ ਚਾਰੇ ਥਣ ਫਲੀਆਂ ਵਰਗੇ ਲੱਗੇ।
ਠੀਕ ਆ। ਮੁੱਠੀ ਵਾਲਾ ਥਣ ਕੱਲਾ ਕੱਲਾ।
ਹਾਂ,
ਤੋਰਦੀ ਵੀਰੇ ਇਹਨੂੰ ਵੀ। ਚੰਗੀ ਆ, 3 ਮਹੀਨਿਆਂ ਦੀ ਗੱਭਣ, ਚੈੱਕ ਪਾਸ, 5 ਕਿਲੋ ਦੁੱਧ ਆ।
ਝੋਟੀ ਵੀਰੇ ਰੰਗ ਰੁੰਗ ਵਜਨ ਵਜੂਦ ਪਿੱਠ ਪੁੱਠ ਬਹੁਤ ਚੰਗੀ ਆ।
ਪੈਠ ਪੂੜਾ ਪੂਰਾ ਚੰਗਾ, ਸਹੀ ਗੱਲ।
ਇੱਕ ਗੱਲ ਆ, ਚਵਾਬ ਸਮਾ ਵੀ ਬਈ ਐਨ ਫੁੱਲ ਚੰਗਾ, ਚਾਰੇ ਥਾਣੇ ਅੱਡੋ ਅੱਡੀ ਸੱਟਦੀ ਬਾਈ।
ਮੁੱਠੀ ਵਾਲਾ ਥਣ, ਇਹ ਤਾਂ ਗੱਲ ਹੈਗੀ ਆ ਜੀ। ਚਵਾ ਪਸਮਾ ਦੀ ਵੀ ਬਾਈ ਕਹਿੰਦਾ ਇੱਕ ਨੰਬਰ ਆ, ਬੇਫਿਕਰ ਹੋ ਜੋ, ਸੋਹਣਾ ਪੈਠ ਪੂੜਾ।
ਬਾਕੀ ਵੀਰੇ ਨਿੱਕੀਆਂ ਨੁੱਕੀਆਂ ਕੋਈ ਮੱਝਾਂ ਨਹੀਂ, ਚਾਰਾਂ ਵੀਰੇ ਫੁੱਲ ਵਧੀਆ ਕੱਦ ਕਾਠ ਵਾਲੀਆਂ ਵੇਲ ਵਾਲੀਆਂ।
ਇਹ ਤਾਂ ਗੱਲ ਹੈਗੀ ਆ ਜੀ। ਚਾਰ ਹੀ ਥਣ, ਫੋਟ ਸ਼ੰਕ ਭੂਰਾ ਵੀ ਨਹੀਂ, ਚੰਗੀ ਆ। ਮੰਨ ਲਓ ਜੇ ਜਿਹੜੇ ਵੀਰ ਨੇ ਸਾਂਭ ਲਈ ਆ ਤੇ ਚਾਰ ਪੈਸੇ ਦੇਣ।
ਯਾਰ ਵੀਰੇ ਸਾਂਭ ਕੇ ਨਹੀਂ ਵੀ ਰੂਹ ਖੁਸ਼ ਨਾ ਕਰੂਗੀ, ਧੰਨ ਧੰਨ ਕਰਾ ਦੂ ਬਾਈ।
4 ਰੁਪਏ ਵਟਾਊਗੀ, ਇਹ ਗੱਲ ਵੀ।
ਹਾਂ, ਆਪਾਂ ਨਹੀਂ ਵੀਰੇ ਅਗਲੇ ਨੂੰ ਕਹਿੰਦੇ ਡੇਢ ਦੀ ਆ ਜਾਂ ਸਵਾ ਦੀ ਆ, ਪਰ ਅਗਲੇ ਨੂੰ ਆਪ ਹੀ ਦੱਸੂਗੀ ਬਾਈ ਤਿਆਰ ਹੋਈ ਮੈਂ।
ਸਾਂਭਣੇ ਜਿੱਦੇ ਤਿਆਰ ਹੋਊਗੀ, ਚੌੜੇ ਪੈਠ ਪੁੜੇ ਵਾਲੀ ਆ।
ਹਾਂ, ਪੂਰੀ ਚੰਗੀ ਝੋਟੀ ਆ ਵੀਰੇ, ਤੀਜਾ ਸੂਆ ਓਰੀਜਨਲ ਸੂਣਾ ਬਾਈ।
ਇਹਦਾ ਬਾਕੀ ਸਹੀ ਗੱਲ ਆ, ਕਹਿਣ ਨੂੰ ਜਿਹੜਾ ਮਰਜ਼ੀ ਕਹਿ ਲਓ, ਕੋਈ ਤੀਜੇ ਦਾ ਦੂਜਾ ਕਹਿ ਕੇ ਵੀ ਸਰ ਜਾਣਾ ਸੀਗਾ, ਪਰ ਜਿਹੜਾ ਮਾਲਕਾਂ ਨੇ ਆਪਾਂ ਨੂੰ ਦੱਸਿਆ ਵੀਰੇ ਆਪਾਂ ਉਹੀ ਦੱਸਣਾ।
ਹਾਂਜੀ ਹਾਂਜੀ
ਤੇ ਇਹਦੀ ਕੀਮਤ ਕੀ ਆ? ਜਾਇਜ਼ ਲੈਣੇ ਆ ਜਿਹੜੇ ਰੁਪਈਏ, ਉਹੀ ਦੱਸਣੇ ਆ ਇਹਦੇ।
ਵੀਰੇ, ਯਾਰ ਰੁਪਈਏ ਤਾਂ ਜਿੰਨੇ ਮਰਜ਼ੀ ਮੰਗ ਲੈ ਇਹਦੇ। ਝੋਟੀ ਵਜਨ ਚ ਹੀ ਫੁੱਲ ਆ, ਨਿੱਗਰ ਐਨ ਹਨਾ, ਉਹ ਲੱਸੀ ਹੰਬੀ ਨਹੀਂ ਕਿਸੇ ਪਾਸਿਓਂ, ਥਣਾ ਸਿੰਗਾਂ ਲੋ ਕਿਸੇ ਪਾਸਿਓਂ ਨਹੀਂ ਮਾੜੀ। ਇਹ ਆਪਾਂ ਵੀਰੇ 72,000 ਰੁਪਈਏ ਦੀ ਝੋਟੀ ਬਾਅਦ ਦੇਵਾਂਗੇ ਵੀਰੇ।
72,000।
ਹਾਂ ਵੀਰੇ, ਇਹਨਾਂ ਨੇ ਮੁੱਲ ਨਹੀਂ ਕਰਮ ਵਾਲੀਆਂ ਦੇ ਕੀਤੇ ਅੱਜ, ਹਾਂ ਨਾ ਯੈਸ ਨੋ ਵਾਲੀ ਗੱਲਾਂ ਹੀ।
ਠੀਕ ਆ ਵੀਰੇ।
ਹਾਂ
ਤੇ ਨਗ ਨੰਬਰ ਆ ਗਿਆ ਬਈ 3, ਨੀਲੀ ਰਾਵੀ ਦਾ ਤੋਹਫਾ। ਕੱਦ ਚੈੱਕ ਕਰੋ ਬਈ ਪਹਿਲਾਂ,
ਮੈਂ ਕਹਿੰਦਾ ਵੀਰੇ ਆਪਣੇ ਜਿਹੜਾ ਕੱਦ ਆ, ਲੰਬਾਈ ਲੰਬੂਈ ਪੂਰੀ, ਹਾਂ ਪੂਰੀ ਚੰਗੀ ਝੋਟੀ ਆ ਵੀਰੇ।
ਕਿਤੇ ਹੀ ਮਿਲਦਾ ਹੈ ਜਾਂ ਕੱਦ।
ਇਹ ਵੀ ਗੱਲ ਹੋਰ ਆ, ਪਹਿਲਾ ਸੂਆ ਬਾਈ, ਕੰਨੀਆਂ ਦੇ ਦੰਦ ਖੜੇ ਆ, ਮੂੰਹ ਆ ਕੇ ਕੋਈ ਵੀ ਪੱਟ ਸਕਦਾ।
ਇੱਥੇ ਰੱਖ।
ਹਾਂ ਹਾਂ
ਕੱਦ ਵੱਡ ਦੀ ਬਈ ਪੂਰੀ ਚੰਗੀ ਆ। ਠੀਕ ਹੈ, ਕਿੰਨਾ ਦੁੱਧ ਆ ਇਹਦੇ ਥੱਲੇ?
ਵੀਰੇ, ਦੁੱਧ ਦੇ ਥੱਲੇ ਮਾਲਕਾਂ ਨੇ ਆਪਾਂ ਨੂੰ 9 ਕਿਲੋ ਦੱਸਿਆ, ਆਪਣੇ ਕੋਲ ਇਹਦੇ ਥੱਲੇ 7 7.5 ਕਿਲੋ ਦੁੱਧ ਆ। ਮਿਲਣ ਦੀ ਵੀਰੇ ਹੁਣੇ ਬਹਿ ਜਾ, ਥਾਪੀ ਮਾਰ ਕੇ ਆਇਆ।
ਅੱਛਾ, ਠੀਕ ਆ, ਠੀਕ ਆ, ਠੀਕ ਆ।
ਤੇ ਜੇ ਮੈਂ ਹਿੱਲ ਜੇ ਗਾਂ ਵੀ ਬਾਈ ਪੈਰ ਪੱਟ ਜੂਗੀ, ਇਹ ਪੈਰ ਨਹੀਂ ਪੱਟਦੀ। ਹਾਂ ਹੁਣ ਵੀ ਬਹਿ ਜਾਂਦੇ ਬਾਈ ਐ ਆਪਾਂ, ਇਹ ਨਹੀਂ ਵੀ ਹਿੱਲ ਜੂਗੀ, ਇਹ ਨਹੀਂ ਭਾਗਾਂ ਵਾਲੀ ਵੀ ਐ ਲੱਤ ਮਾਰ ਜੂਗੀ।
ਦੁੱਧ ਕਿੰਨਾ ਇਹਦੇ ਥੱਲੇ? ਕਿੰਨਾ ਦੁੱਧ ਆ ਜੀ ਇਹਦੇ ਥੱਲੇ?
ਚੱਲ ਮਾੜਾ ਕੇਰਾਂ ਦਾ ਬਾਈ ਹੁੰਦਾ ਪਸ਼ੂ ਨੂੰ ਭਰਨਾ, ਇਹਦਾ ਲਾਉਣ ਲੱਗ ਪੈਣਾ ਬਾਈ, ਗਾਂ ਵਰਗੀ ਆ ਬਾਈ ਇਹ।
ਜੈ। ਇੱਥੇ ਰੱਖ। ਆਹ ਸਿਫਤ ਤਾਂ ਕਿਸੇ ਕਿਸੇ ਚ ਹੀ ਮਿਲਦੀ,
ਹਾਂ ਇਹ ਅਗਲੇ ਦੇ ਘਰੇ ਜਾ ਕੇ ਵੀ ਨਹੀਂ ਲੱਤ ਚੱਕੂ ਬਾਈ, ਇਹ ਵੀ ਗੱਲ ਦੋਨੇ ਟਾਈਮ ਐਂ ਹੀ ਮਿਲਦੀ ਬਾਈ ਥਾਪੀ।
ਇੰਨੀ ਗਰੰਟੀ ਆ। ਠੀਕ ਆ।
ਹਾਂ ਦੁੱਧ ਵੀਰੇ ਆਪਾਂ ਨੂੰ 9 ਕਿਲੋ ਦੱਸਿਆ, ਆਪਣੇ ਘਰੇ ਇਹਨੇ ਨਾ ਬੋਲ ਪਈ ਝੋਟੀ ਆ ਕੇ, ਆਪਣੇ ਕੋਲ AI ਹੋਈ ਵੀ ਆ, ਪੂਰੇ ਵਧੀਆ ਸੀਵਨ ਭਰਾਏ ਆਪਣੇ ਕੋਲ ਹੈਗੇ ਪਏ, ਪਰਸੋਂ ਬਣਾਈ ਆ, ਆਪਣੇ ਕੋਲ ਵੀਡੀਓ ਵੀ ਹੈਗੀ ਵੀਰੇ ਦੀ।
ਕਿੰਨਾ ਦੁੱਧ ਆ? ਠੀਕ ਆ,
ਹਾਂ ਡਾਕਟਰ ਦੀ ਬਣਾਉਂਦੇ ਦੀ ਵੀਡੀਓ ਹੈਗੀ, ਕੋਈ ਮਹੀਨਾ ਡੇਢ ਮਹੀਨਾ ਨਹੀਂ ਇਹਨੂੰ ਬਣੀ ਨੂੰ ਹੋਇਆ, ਪਰਸੋਂ ਬਣੀ ਆ, ਵੀਡੀਓ ਹੈਗੀ, ਪਰਸੋਂ ਹੀ ਆਈ ਸੀ ਆਪਣੇ ਕੋਲ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂ ਪਰ ਮੈਂ ਆ ਵੀਰੇ ਅਸਲ ਯਾਰ
ਤੋਰ ਕੇ ਦਿਖਾ ਦੀ ਵੀਰੇ। ਮੰਨ ਲਾ ਕਿਸੇ ਨੇ ਨੀਲੀ ਰਾਵੀ ਤੇ ਕੰਮ ਕਰਨਾ ਹੋਵੇ ਹਨਾ, ਤੋਹਫਾ ਹੀ ਆ।
ਵੀਰੇ ਟੀਕਾ ਵੀ ਫੁੱਲ ਚੰਗੇ ਭਰਾਇਆ, ਸੀਵਨ ਆਪਣੇ ਕੋਲ ਪਏ ਆ।
ਠੀਕ ਆ।
ਡੰਡੇ ਜਿਹੜੇ ਹੁੰਦੇ ਆ ਸਟਰਾ, ਹਾਂ, ਆਪਣੇ ਕੋਲੇ ਪਏ ਆ।
ਹਾਂ, ਸਟਰੋ ਜੀ, ਠੀਕ ਹੈ ਜੀ। ਕੱਦ
ਡਾਕਟਰ ਦੀ ਵੀਡੀਓ ਬਕਾਇਦਾ ਆਪਣੇ ਮੋਬਾਈਲ 'ਚ ਹੈਗੀ ਬਈ, ਅਗਲਾ ਕਹਿ ਦੂ ਕਿਸੇ ਕੋ ਮੰਗਾਉਣੀ ਆ, ਪਰ ਆਪਾਂ ਘਰੇ ਆਪਦੇ ਬਣਾ ਗਈ ਬਈ।
ਠੀਕ ਆ। ਆਪਾਂ ਦੇਣੀ ਖਾਲੀ ਦੇ ਭਾਏ, ਪਰ ਹਾਂ ਆਪਦੇ ਜਦੋਂ ਆਪਾਂ ਰੁਪਈਏ ਲਾਤੇ ਆ ਤੇ ਫਿਰ
ਜਿਹੜਾ ਬੰਦਾ ਲਵੇ ਬਈ, ਜੇ ਉਹਨੂੰ ਵੀਡੀਓ ਵਿਖਾਈ ਵੀਰੇ, ਪੈਸੇ ਦਵੇ ਨਹੀਂ, ਪੰਜੀ ਨਾ।
ਨਹੀਂ ਪੰਜੀ ਨਾ ਦੇਵੇ, ਸਹੀ ਗੱਲ ਆ। ਕੱਦ ਕਾਠ ਵਾਲੀ ਝੋਟੀ ਆ ਵੀਰੇ, ਸੱਜਰ ਦਾ ਰਿਕਾਰਡ ਪੂਰਾ ਚੰਗਾ ਹੋਊਗਾ ਜਿਹਦਾ ਹੋਣੀ ਨੌ ਥੱਲੇ।
ਵੀਰੇ। ਇਹਨੇ ਪਹਿਲਣ ਨੇ ਵੀਰੇ 15-16 ਕਿਲੋ ਦੁੱਧ ਦਿੱਤਾ ਵੀਰੇ।
ਠੀਕ ਆ ਜੀ, ਠੀਕ ਆ।
ਪਹਿਲਣ ਆ ਵੀਰੇ ਹਜੇ ਪਹਿਲੇ ਸੂਏ।
ਇਹ ਥੋੜਾ ਜਿਹਾ ਪਾਸਾ ਜਿਹਾ ਰੱਖਦੀ ਆ ਇਹ, ਹਾਂ ਰੱਖ ਦੇ, ਹੋ ਹੀ ਜਾਂਦਾ।
ਹਾਂ ਵੀਰੇ, 19-21 ਦਾ ਹੈਗਾ ਯਾਰ ਵੀਰੇ, ਜੋ ਤੋਕੜ ਹੋ ਜਾਂਦਾ ਪਸ਼ੂ ਹੋ ਹੀ ਜਾਂਦਾ ਬਾਈ ਯਾਰ।
ਉਹ ਚੋਣ ਚੂਣ ਚ ਵੀ ਟੇਢਾ ਹੋ ਜਾਂਦਾ ਬਈ।
ਹਾਂ ਬਾਈ, ਬੁੜੀਆਂ ਬੜੀਆਂ ਕੋਈ ਮਧਾਣੀ ਮਧੂਣੀ ਲੋਟ ਚੁੰਦੀਆਂ, ਪਰ ਝੋਟੀ ਆ ਬਾਈ ਅਸਲ, ਇਹ ਨਹੀਂ ਗੱਲ ਕੋਈ।
ਅਸਲ ਝੋਟੀ ਆ, ਦੋ ਘੜੀਆਂ ਬਹਿ ਕੇ ਵੇਖਣ ਵਾਲੀ ਚੀਜ਼ ਆ।
ਹਾਂ
ਇਹ ਜੀ ਕੱਟੀ ਲੈਣੀ ਹੋਵੇ 50,000 ਮੰਗ ਲੈਂਦਾ ਅਗਲਾ ਕੱਲੀ ਕੱਟੀ ਦਾ, ਖਾਲੀ ਦਾ, ਤੇ ਟੇਢੀ ਧਾਰੀ ਆ
ਹਾਂ ਹਾਂ, ਪਰ ਵੀਰੇ ਅਸਲ ਆ ਯਾਰ, ਐਨ ਨਜ਼ਾਰੇਦਾਰ। ਇਹ ਨਹੀਂ ਗੱਲ ਕਿੱਲੇ ਤੇ ਮੈਂ ਖੜੀ ਹੋ, ਅਗਲੇ ਪਤਾ ਲੱਗੂਗੀ ਮੈਂ ਕੱਲੀ ਫੋਨ ਤੇ ਨਹੀਂ ਬਾਈ ਦਿਸੂਗੀ, ਕੋਲੇ ਆ ਕੇ ਅਗਲੇ ਰੂਹ ਖੁਸ਼ ਕਰੂ।
ਬਈ ਲਿਆਂਦੀ। ਘੋੜੀ ਵਰਗੀ ਆ ਹਨਾ।
ਬਾਕੀ ਯਾਰ ਸੀਲ ਤਾਂ ਮੇਰੇ ਹਿਸਾਬ ਨਾਲ ਬਾਈ ਇੱਥੇ ਵੀ ਬਹਿ ਜਾਈਏ ਨਾ ਤਾਂ ਵੀ ਨਹੀਂ ਇਹਨੇ ਹਿੱਲਣਾ ਯਾਰ, ਇੰਨੀ ਕੋਨੀ।
ਹਾਂ ਠੀਕ ਆ, ਨਿਸ਼ਾਨੀਆਂ ਸਾਰੀਆਂ ਪੂਰੀਆਂ।
ਹਾਂ, ਮੇਰੇ ਹਿਸਾਬ ਨਾਲ ਇਹਨੇ ਬਾਈ ਇੱਥੇ ਵੀ ਨਹੀਂ ਹਿੱਲਣਾ। ਲੈ ਇਹ ਨਹੀਂ ਬਾਈ ਗਾਵਾਂ ਵਰਗੀ ਆ ਬਾਈ, ਗਾਂ ਲੱਤ ਮਾਰ ਜੂ, ਇਹ ਨਹੀਂ ਮਾਰਦੀ।
ਲਓ ਆਏ ਹਾਏ, ਇਹ ਨਹੀਂ ਮਾਰਦੀ ਹੈ, ਸਿਫਤਾਂ ਵਾਲੀ ਆ ਇਹਦੇ ਚ। ਆਹ ਗੁਣ ਕਿਤੇ ਹੀ ਮਿਲਦਾਗਾ, ਬੈਟਰੀ ਲੈ ਕੇ ਲੱਭਣ ਤੇ ਹੀ ਆ।
ਫਾਇਦਾ ਵੀਰੇ ਅੰਦਰ ਨੂੰ।
ਥੋੜਾ ਜਿਹਾ ਇਹ ਨਾ ਬਾਹਰ ਲੈ ਜਾਂਦੇ, ਕੱਲਾ ਪਸ਼ੂ ਰਹਿ ਜਾਂਦਾ ਤਾਂ ਕਰਕੇ ਛਾਲਾ ਮਾਰਦਾ।
ਉਹ ਬਾਕੀ ਵੀਰੇ ਅੰਦਰ ਜਦੋਂ ਪਸ਼ੂ ਰਿੰਗਦੇ ਆ
ਆਫਰ ਕਿੰਨਾ ਕਰਨਾ ਇਹਦਾ ਆਫਰ?
ਯਾਰ ਵੀਰੇ, ਮੁੱਲ ਤਾਂ ਇਹਦਾ ਜਿੰਨਾ ਮਰਜ਼ੀ ਮੰਗੀ ਜਾਣ ਦੁਨੀਆ ਵੀਰੇ। ਨੀਲੀ ਰਾਵੀ ਦਾ ਤੇਰੇ ਵਾਲੀ ਗੱਲ ਆ, ਕੱਟੀ ਇਹੋ ਜਿਹੀ ਦਾ 50 ਮੰਗ ਲੈਂਦੇ ਆ।
50 ਮੰਗ ਲੈਂਦੇ ਆ, ਸਹੀ ਗੱਲ,
ਤੇ ਵੱਡੇ ਬਾਈ ਜੇ ਮੈਂਹ ਗੱਭਣ ਹੁੰਦੀ ਅੱਜ ਵੀ ਕਿਸੇ ਨੂੰ 1.5 ਦੀ ਵੇਚ ਦਿੰਦੇ।
ਜਿਹਨੂੰ ਮਰਜ਼ੀ ਵੇਚ ਦਿੰਦੇ।
ਹਾਂ, ਤੇ ਵੀਰੇ ਇਹਦਾ ਆਪਾਂ ਮੁੱਲ ਅੱਜ 82,000 ਰੁਪਈਆ ਕਰ।
ਹਾਂ ਅੱਜ ਜਿੱਦੇ ਤਿਆਰ ਹੋ ਗਈ ਨਾ, ਤਿਆਰ ਤੇ ਅੱਧਾ ਮੁਲਕ ਮਗਰ ਫਿਰੂਗਾ ਇਹਦੇ।
ਹਾਂ, ਉੜਦੀਆਂ ਵਾਲਾ ਹੀ ਆ ਬਾਈ ਇਹਦਾ ਮੁੱਲ ਬਾਈ। ਐ ਨਹੀਂ ਗੱਲ ਕੋਈ ਗੇਟੋਂ ਬਾਹਰ ਨਿਕਲ ਜੂ ਬੰਦਾ ਲੈਣ ਵਾਲਾ ਹੋਵੇ ਬਾਈ।
ਮਾੜਾ ਬੰਦਾ ਪੈਸੇ ਨਹੀਂ ਲਾ ਸਕਦਾ ਇਹ।
ਹਾਂ ਬਾਈ, ਉਹਦੇ ਮੈਂ ਵੀ ਇਹੋ ਜਿਹੀ ਹੋ ਜਾਣੀ ਹੈ ਦੋਵਾਂ ਮੈਂ।
ਹਰੇਕ ਬੰਦੇ ਦੇ ਬਜਟ ਦੀ ਮੈਂਹ ਹੈ ਜੀ ਇਹ, ਬਜਟ ਤੋਂ ਬਾਹਰ ਆ।
ਹਾਂ, ਇਹ ਬਈ ਆ ਕੱਦ ਮੇਰਾ ਵੇਖ ਲੈ ਬਾਈ, ਫੁੱਲ ਕੱਦ ਆ।
ਯਾਰ ਜੇ ਕਿਸੇ ਨੇ ਆ ਕੇ ਕਹਿਤਾ ਬਈ ਕੱਦ ਤਾਂ ਛੋਟਾ, ਆਪਾਂ ਬੈਠੇ ਆ ਯਾਰ, ਐਡੀ ਕਿਤੇ ਹੀ ਮੱਝ ਮਿਲਦੀ ਆ।
ਹਾਂ ਹਾਂ, ਨਹੀਂ ਨਹੀਂ ਬਾਈ, ਉਹ ਗੱਲ ਹੀ ਉਹ ਨਹੀਂ ਵੀਰੇ, ਤੈਨੂੰ ਤਾਂ ਲੋੜ ਹੀ ਨਹੀਂ, ਤੂੰ ਵੀਡੀਓ ਬਣਾ ਕੇ 5 ਮਿੰਟਾਂ 'ਚ ਨਿਕਲ ਜਾਣਾ।
ਹਾਂ
ਪਰ ਬਾਈ ਇੱਕ ਗੱਲ ਆ, ਤੈਨੂੰ ਉਦੋਂ ਕਿਹਾ ਵੀ 100 ਵਾਰੀ ਦਿਹਾੜੀ 'ਚ ਬਹਿ ਜੀ ਦੇ ਥੱਲੇ, ਲੱਤ ਚੱਕਣ ਦਾ ਤੈਨੂੰ ਪਤਾ ਨਹੀਂ।
ਹਾਂ ਹਾਂ, ਸਹੀ ਗੱਲ ਆ, ਸਿਫਤ ਆ।
ਹੋਰ ਦੱਸ, ਇਹ ਵੀ ਗੱਲ ਆ ਬਾਈ, ਸਿਫਤ ਦਾ ਕੋਈ ਮੁੱਲ ਨਹੀਂ। ਨਹੀਂ ਐਡੀ ਮੈਂਹ ਹੋਵੇ ਮੂੰਹ ਤੇ ਮਾਰ ਕੇ ਲੱਤ ਖੌਲੀ ਸੱਟ ਦਿੰਦੀ ਬਾਈ।
ਠੀਕ ਹੈ, ਆ ਸਹੀ ਗੱਲ ਆ, ਐਡੀ ਨਿੱਗਰ ਆ। ਤੇ ਜਿਹੜਾ ਨਗ ਨੰਬਰ ਆ ਗਿਆ ਬਈ ਆਪਣੇ ਕੋਲ 4 ਜੀ।
4 ਨੰਬਰ ਵੀ ਵੀਰੇ ਪੂਰਾ ਐਨ ਤੋਹਫਾ ਹੀ ਆ ਵੱਡੇ ਬਾਈ। ਇਹਨੇ ਵੀਰੇ ਤੀਜੇ ਸੂਏ ਲਈ ਸੂਣਾ, ਦੂਜੇ ਸੂਏ ਵੀਰੇ ਆਪਾਂ ਹੀ ਦਿੱਤੀ ਸੀ ਇੱਥੇ ਬੁੱਟਰ ਦੇ ਬਾਈ ਸਰਪੰਚ ਨੂੰ।
ਅੱਛਾ ਠੀਕ ਆ,
17-18 ਕਿਲੋ ਦੁੱਧ ਚੋਂਦਾ ਰਿਹਾ ਬਾਈ, ਉਹਨਾਂ ਦੇ ਘਰੇ ਜਾ ਕੇ ਭਾਵੇਂ ਪਤਾ ਕਰਿਆ ਵੇ।
ਅੱਛਾ ਠੀਕ ਆ,
ਹਾਂ, ਉਹ ਤੋਕੜਾ ਗੱਭਣਾ ਦੇਣ ਦਾ ਬਾਈ, ਸੱਜਰ ਮਈਆਂ ਲੈਂਦਾ ਇਸ ਟਾਈਮ ਮੌਕੇ ਦਾ ਬਾਈ ਸਰਪੰਚ ਆ ਉਹ, ਉਹਦੇ ਕੋਲੋਂ ਮੈਂਹ ਲਈ ਆਪਾਂ।
ਠੀਕ ਆ, ਠੀਕ ਆ। ਹੁਣ ਦੁੱਧੋਂ
ਹੁਣ ਵੀਰੇ ਦੁੱਧੋਂ ਡਰਾਈ ਆ, ਇਹਦੇ ਸਿਰਫ 2 ਮਹੀਨੇ ਰਹਿ ਗਏ।
ਕਿੰਨੇ ਸਮੇਂ?
ਜੇ 2 ਮਹੀਨਿਆਂ ਤੋਂ ਕੋਈ ਵੱਧ ਲੈ ਜੇ ਅਗਲਾ, ਨਹੀਂ ਆਪਾਂ ਕਹੀਦਾ ਹੁੰਦਾ ਆਪਾਂ ਨੂੰ ਕੋਈ ਤਰੀਕ ਨਹੀਂ ਪਤਾ, ਕੋਈ ਕੁਛ ਨਹੀਂ ਪਤਾ। ਵੀਰੇ 2 ਮਹੀਨਿਆਂ ਤੋਂ ਵੱਧ ਦੇ ਆਪਾਂ ਨਿੱਤ ਦੇ 200 ਰੁਪਈਆ ਅਗਲੇ ਨੂੰ ਦਿਹਾੜੀ ਦੇ
ਨਿੱਤ ਦਾ।
ਹਾਂ, ਕੋਈ 2, 4, 5 ਦਿਨ ਤਾਂ ਵੀਰੇ ਸਾਂਭੀ ਮੈਂਹ ਦਾ ਕੋਈ ਕਹਿ ਨਹੀਂ ਸਕਦੇ।
ਆਏ
ਜੇ 3 ਲੈ ਜੇ, 2.5 ਲੈ ਜੇ, 15 ਦਿਨਾਂ ਦਾ ਵੀ 200 ਦਵਾਂਗੇ ਯਾਰ।
ਠੀਕ ਆ, ਉੱਤੇ ਲੈ ਜੇ ਸਮਾਂ। ਠੀਕ ਆ, ਤੋਰ ਕੇ ਦਿਖਾ।
ਅਗਲਾ ਇਹ ਅੱਜ ਦੀ ਤਰੀਕ ਲਿਖ ਲਵੇ, ਅੱਜ ਦੀ ਵੀਡੀਓ ਬਾਈ ਲਿਖ ਲਵੇ ਬਾਈ, ਡਾਕਟਰ ਲਿਆਉਣ ਦੀ ਵੀ ਲੋੜ ਨਹੀਂ ਯਾਰ।
ਗੱਲ ਆ ਆਪਦਾ
ਜੇ ਅੱਜ ਤੋਂ ਇਹ ਚੈੱਕ ਤਾਂ ਅਗਲਾ ਕਰਾਵੇ, ਆਪਾਂ ਨਹੀਂ ਕਹਿੰਦੇ, ਪਰ ਜੇ 2 ਮਹੀਨਿਆਂ ਤੋਂ ਵੱਧ ਲੈ ਜੇ, ਆਪਾਂ ਨਿੱਤ ਦਾ 200 ਰੁਪਈਆ ਦਵਾਂਗੇ। ਵੀਡੀਓ ਦਾ ਪ੍ਰੂਫ ਹੈਗਾ ਨਾ।
ਵੀਡੀਓ
ਅਗਲਾ ਠੋਕ ਕੇ ਰੱਖੇ ਬਾਈ, ਕੋਈ ਚੱਕਰ ਨਹੀਂ। 2, 4, 5 ਦਿਨ ਵੀਰੇ ਲਿਆ ਸਕਦੀ।
ਹਾਂ, 2
ਉਹ ਸਾਂਭੀ ਹੋ ਸਕਦੀ, ਇਹ ਨਹੀਂ ਵੀ ਹੁਣ ਮੈਂ ਕਹਿੰਦਾ 30 60 ਦਿਨਾਂ ਨੂੰ ਸੂਊਗੀ। 65 70 ਵੀ ਲੈ ਸਕਦੀ, 5-7 ਦਿਨ ਵੱਧ ਵੀਰੇ ਸਾਂਭੀ ਮੈਂਹ ਲੈ ਜਾਂਦੀ।
ਸਾਂਭੀ ਮੈਂਹ ਲੈ ਜਾਂਦੀ,
ਪਰ ਇਹ ਨਹੀਂ ਵੀ 3 ਲੈ ਜਾਊਗੀ, 3.5 ਲੈ ਜਾਊਗੀ।
3.5 ਲੈ ਜਾਊਗੀ, 2.5 ਵੀ ਨਹੀਂ ਲੈ ਕੇ।
ਪਰ ਦੁੱਧ ਵੀ ਵੀਰੇ 16 17 ਕਿਲੋ ਖੁੱਲਾ ਇਹਨੇ ਪਾਣੀ ਵਰਗਾ ਪਾਇਆ, ਜਾ ਕੇ ਉਹਨਾਂ ਦੇ ਘਰੋਂ ਪਤਾ ਕਰਕੇ ਮੈਂ ਆ ਕੇ ਫੇਰ ਲੈ ਲਏ ਆਪਣੇ।
ਚੰਗੀ ਆ,
ਵੱਡੀ ਬੁੱਢੀ ਬਾਈ ਫੁੱਲ ਆ
ਵਜਨ ਵੁਜਨ ਪੂਰਾ ਚੰਗਾ ਵੀਰੇ ਕਰਮ ਵਾਲੀ ਦਾ, ਦੁੱਧ ਤੋਂ ਬਿਲਕੁਲ ਡਰਾਈ ਆ ਇਸ ਵਕਤ। ਭਾਰ ਪਿੱਛੇ ਦੀ ਗਾਰੰਟੀ ਆ ਬਾਈ?
ਵੀਰੇ ਭਾਰ ਪਿੱਛੇ ਦੀ ਗਾਰੰਟੀ ਅੱਜ ਦੇ ਮੁਤਾਬਕ। ਸਹੀ ਆ ਕਿ ਗਲਤ ਆ ਵੀਰੇ?
ਸਹੀ ਗੱਲ।
ਕੱਲ ਨੂੰ ਵੀਰੇ ਪ੍ਰਮਾਤਮਾ ਆਪਣਾ ਨਹੀਂ ਪਤਾ, ਪਰ ਆਪਣੇ ਹੱਥਾਂ ਚੋਂ ਮੈਂਹ ਗਈ ਵੀ ਆ, ਇਹ ਨਹੀਂ ਗੱਲ ਕੋਈ।
ਠੀਕ ਆ।
ਹਾਂ, ਆਪਣੀ ਵੇਚੀ ਸੀ ਬਾਈ ਤਾਜੀ 1.65 ਦੀ ਉਹਨਾਂ ਨੂੰ ਦਿੱਤੀ ਸੀ, ਪਰ ਹੁਣ ਤਾਂ ਗੱਲਾਂ ਹੋਰ ਹੀ ਹੋ ਗਈਆਂ ਬਾਈ।
ਉਦੋਂ ਤਾਂ ਹੁਣ ਨਹੀਂ 1.65 ਦੀ ਮਿਲਦੀ ਇਹੋ ਜੀ।
ਤੀਜਾ ਸੂਆ ਸੂਣਾ ਵੀਰੇ ਨੇ,
ਹੁਣ ਤਾਂ 2.5 ਤੋਂ ਟੱਪੂ ਜਿੱਦੇ ਤਿਆਰ
ਭਾਈ। ਬਾਕੀ ਇੱਕ ਗੱਲ ਹੋਰ ਆ ਵੀਰੇ, ਕੋਈ ਪਤਾ ਕਰਕੇ ਉਹਨਾਂ ਕੋਲ ਆ ਕੇ ਫੇਰ ਮੈਂ ਤਾਂ ਸੌਦਾ ਕਰ ਲਿਆ।
ਪਹਿਲਾਂ ਉਹਨਾਂ ਦਾ ਪਤਾ ਬੁੱਟਰੋਂ ਪਤਾ ਕਰਿਆ ਵੇ।
ਇਹਨਾਂ ਮਈਆਂ ਦੇ ਮੁੱਲ ਵੀ ਵੀਰੇ ਵਜਨ ਵਾਲੇ ਹੀ ਕਰਦੇ ਆ ਆਪਾਂ, ਕੋਈ ਅੰਦਰ ਬੱਚੇ ਬੁੱਚੇ ਵਾਲੇ ਜਾਂ ਦੁੱਧ ਵਾਲੇ ਨਹੀਂ ਕਰਦੇ, ਵਜਨ ਵਜੂਦ ਚ ਹੀ ਨਹੀਂ ਆ।
ਇਹ ਤਾਂ ਗੱਲ ਹੈਗੀ, ਸੰਭੀ ਪਲੀ ਆ ਪੂਰੀ। ਥੋੜਾ ਜਿਹਾ ਫਿਰ ਅੰਦਰ ਪਸ਼ੂ ਬੱਝੇ ਆ ਨਾ ਤਾਂ ਕਰਕੇ ਆ। ਕੁਆਲਿਟੀ ਵਾਈਜ਼ ਕਰਮ ਵਾਲੀ ਪੂਰੀ ਚੰਗੀ ਆ। ਇਹਦੀ ਬਈ
ਬਾਈ ਬੇਮੁੱਲੀਆਂ ਮਈਆਂ ਬਾਈ, ਮੁੱਲ ਨਹੀਂ ਕੋਈ। ਬੰਦੇ ਵੀਰੇ ਆਪਾਂ ਵੀ ਮਈਆਂ ਦਿੰਦੇ ਨਹੀਂ ਸੀ ਇਹ, ਆਪਣਾ ਬੰਦਾ ਪਿੰਡ ਉੱਠ ਗਿਆ ਯਾਰ। ਸਾਂਭਦੀ ਵੀਰੇ ਐਵੇਂ ਮੁੜ ਕੇ ਮਾਲ ਸਾਂਭੀਏ ਨਾ, ਉਹਦਾ ਕੋਈ ਫਾਇਦਾ ਨਹੀਂ ਯਾਰ।
ਇਹ ਤਾਂ ਗੱਲ ਹੈਗੀ ਹੈ। ਤੇ ਇਹਦੀ ਕੀਮਤ?
ਇਹਦੀ ਕੀਮਤ ਵੀਰੇ ਮੁੱਲ ਤਾਂ ਜਿੰਨਾ ਮਰਜ਼ੀ ਕਰੀਏ, ਮੁੱਲ ਤਾਂ ਆਪਾਂ ਢਿੱਡ ਨਹੀਂ ਭਰਨਾ, ਆਪਾਂ ਦੇਣ ਵਾਲੀ ਗੱਲ ਕਰਨੀ ਆ ਵੀਰੇ। ਇਹ 95,000 ਦੀ ਮੈਂਹ ਦੇ ਦੇ ਹਾਂ, ਪਰ ਐ ਆ ਬਾਈ ਜਿਹਨੇ ਰੁਪਈਏ ਲਾ ਲਏ, ਇਹ ਨਹੀਂ ਬਾਈ ਦੁਖਣਗੇ, ਧੰਨ ਧੰਨ ਕਰਾ ਦੂਗੀ ਮੈਂਹ ਬਾਈ।
ਅੱਜ।
ਆਪਾਂ ਕਹਿੰਦੇ ਨਹੀਂ ਵੀਰੇ, ਊਂ ਮਈਆਂ ਸੁੱਖ ਨਾਲ ਤਿਆਰ ਹੋਈਆਂ, ਦੋ ਦੋ ਵਾਲੀਆਂ ਮਈਆਂ, ਵੱਧ ਭਾਵੇਂ ਕੋਈ ਆਪਰੇਸ਼ਨ ਕਰਦੇ ਬਾਈ ਇਹਨਾਂ ਦਾ।
ਸਹੀ ਗੱਲ ਹੈ ਜੀ।
ਹਾਂ,
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।